ਅ, ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਆਮ ਪਬਲਿਕ ਨੂੰ ਅਪੀਲ ਕਰਨੀ ਚਾਹੁੰਦਾ ਜੀ। ਮੇਰਾ ਨਾਮ ਅਮਨਦੀਪ ਸਿੰਘ ਆ, ਮੈਂ S H O ਸਦਰ ਗੁਰਦਾਸਪੁਰ ਹਾਂ। ਸਾਡੇ ਮਾਣਯੋਗ ਐਸ ਐਸ ਪੀ ਸਾਹਿਬ ਵੱਲੋਂ ਹਦਾਇਤਾਂ ਨੇ ਕਿ ਜਿਹੜੀਆਂ ਪੰਜਾਬ ਦੇ ਵਿੱਚ ਹੁਣ ਜਿਹੜੀਆਂ ਸਰਪੰਚੀ ਦੀਆਂ ਚੋਣਾਂ ਆਈ ਚੱਲ ਰਹੀਆਂ ਨੇ, ਤੇ ਇਹ ਜਿਹੜੀਆਂ ਚੋਣਾਂ ਨੇ ਬਿਲਕੁਲ ਨਿਰਪੱਖ ਤਰੀਕੇ ਨਾਲ ਕਰਵਾਈਆਂ ਜਾਣੀਆਂ ਨੇ, ਇਹ ਸਾਡੀ ਡਿਊਟੀ ਬਣਦੀ ਆ। ਤੇ ਇਸ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਵੀ ਜਿਹੜੇ ਵੀ ਅਸਲਾ ਧਾਰਕ ਨੇ, ਉਹ ਜਿਹੜਾ ਆਪਣਾ ਅਸਲਾ ਉਹ ਸਾਡੇ ਕੋਲ ਜਾਂ ਕਿਸੇ ਵੀ ਗਨ ਹਾਊਸ ਤੇ ਜਮ੍ਹਾਂ ਕਰਾ ਸਕਦੇ ਨੇ, ਤਾਂ ਕਿ ਜਿਹੜੀਆਂ ਇਹ ਜਿਹੜੀਆਂ ਇਲੈਕਸ਼ਨਸ ਨੇ ਇਹ ਬਿਲਕੁਲ ਕਿਸੇ ਡਰ ਤੋਂ ਰਹਿਤ ਹੋਣ ਤੇ ਸਾਫ਼ ਸੁਥਰੇ ਤਰੀਕੇ ਨਾਲ ਹੋਣ। ਤੇ ਇਹ ਮੇਰੀ ਆਪ ਜੀ ਨੂੰ ਅਪੀਲ ਆ ਵੀ ਆਪਣਾ ਜਿਹੜਾ ਅਸਲਾ ਵਾ ਉਹਨੂੰ ਜਮ੍ਹਾਂ ਕਰਾਇਆ ਜਾਵੇ। ਜੇ ਕੋਈ ਆਪਣਾ ਅਸਲਾ ਨਹੀਂ ਜਮ੍ਹਾਂ ਕਰਾਉਂਦਾ ਜਾਂ ਉਹਦਾ ਕੋਈ ਪ੍ਰਦਰਸ਼ਨ ਕਰਦਾ ਜਾਂ ਉਹਦੀ ਕੋਈ ਦੁਰਵਰਤੋਂ ਕਰਦਾ, ਐਸ ਪਰ ਲਾਅ ਤੇ ਜਿਹੜੀ ਬਣਦੀ ਕਾਰਵਾਈ ਉਹ ਕੀਤੀ ਜਾਏ।